ਅੱਜ ਦਾ ਰੋਸ ਮਾਰਚ ਇਹ ਬਾਰ ਐਸੋਸੀਏਸ਼ਨ ਸਮਰਾਲਾ ਤੇ ਇਲਾਕੇ ਦੀਆਂ ਬਾਕੀ ਜਥੇਬੰਦੀਆਂ ਦੇ ਸਹਿਯੋਗ ਦੇ ਨਾਲ ਇਹ ਮਾਰਚ ਪਾਸਟ ਅੱਜ ਅਸੀਂ ਕੱਢਿਆ। ਜਿਵੇਂ ਸਾਰਿਆਂ ਨੂੰ ਪਤਾ ਹੈ ਕਿ ਕਲਕੱਤਾ ਦੇ ਵਿੱਚ ਇੱਕ ਲੇਡੀ ਡਾਕਟਰ ਦੇ ਨਾਲ ਬੜੀ ਘਿਨਾਉਣੀ ਤੇ ਮਾੜੀ ਹਰਕਤ ਹੋਈ ਹੈ। ਉਸ ਹਰਕਤ ਤੋਂ ਬਾਅਦ ਉੱਥੋਂ ਦੀ ਸਰਕਾਰ, ਪ੍ਰਸ਼ਾਸਨ ਜਾਂ ਪੁਲਿਸ ਪ੍ਰਸ਼ਾਸਨ ਦੋਸ਼ੀਆਂ ਨੂੰ ਫੜਨ ਦੀ ਬਜਾਏ ਤੇ ਇਨਸਾਫ ਦਿਵਾਉਣ ਦੀ ਬਜਾਏ ਉੱਥੋਂ ਦੇ ਜਿਹੜੇ ਸਬੂਤ ਸੀਗੇ ਉਹਨਾਂ ਨੂੰ ਮਿਟਾਉਣ 'ਚ ਲੱਗਿਆ ਰਿਹਾ ਤੇ ਜੋ ਡਾਕਟਰ ਸਾਹਿਬਾਨ ਉਹਨਾਂ ਦੇ ਸਾਥੀ ਇਸ ਗੱਲ ਦਾ ਵਿਰੋਧ ਕਰ ਰਹੇ ਸੀ, ਉਹਨਾਂ ਦੀ ਮਾਰ ਕੁਟਾਈ ਕੀਤੀ ਗਈ, ਉਹਨਾਂ ਨੂੰ ਵਿਰੋਧ ਕਰਨ ਤੋਂ ਰੋਕਿਆ ਗਿਆ। ਇਸ ਗੱਲ ਦਾ ਵੀ ਬਹੁਤ ਅਫਸੋਸ ਹੈ ਕਿ ਸਾਡੀਆਂ ਸਰਕਾਰਾਂ ਪਹਿਲਾਂ ਜੋ ਕੰਮਕਾਰ ਵਾਲੀਆਂ ਔਰਤਾਂ ਨੇ, ਚਾਹੇ ਡਾਕਟਰ ਹੋਣ ਚਾਹੇ ਹੋਰ ਕਿੱਤੇ ਹੋਣ, ਉਹਨਾਂ ਦੀ ਰੱਖਿਆ ਦੇ ਲਈ, ਉਹਨਾਂ ਦੀ ਸੁਰੱਖਿਆ ਦੇ ਲਈ, ਉਹਨਾਂ ਦੇ ਕੰਮਕਾਰ ਵਾਲੀ ਜਗ੍ਹਾ ਦੇ ਵਿੱਚ ਜਾਂ ਘਰ ਤੋਂ ਆਉਣ ਜਾਣ ਵਾਲੀ ਜਗ੍ਹਾ ਦੇ ਉੱਤੇ ਕੋਈ ਪ੍ਰਬੰਧ ਨਹੀਂ ਕੀਤਾ ਜਾਂਦਾ, ਕੋਈ ਧਿਆਨ ਨਹੀਂ ਰੱਖਿਆ ਜਾਂਦਾ। ਜਦੋਂ ਅਜਿਹੀ ਮਾੜੀ ਘਟਨਾ ਹੁੰਦੀ ਹੈ, ਫੇਰ ਹੀ ਜਾਗਦੀ ਹੈ ਸਰਕਾਰ ਜਾਂ ਪ੍ਰਸ਼ਾਸਨ। ਸੋ ਅਸੀਂ ਸਾਰੇ ਬੜੇ ਦੁਖੀ ਹਾਂ ਇਸ ਗੱਲ ਤੋਂ। ਇਹ ਸਾਰਾ ਵਤੀਰਾ ਦੇਖਦੇ ਹੋਏ ਇਸ ਦੇ ਵਿਰੋਧ 'ਚ ਹੀ ਅਸੀਂ ਜੋ ਅੱਜ ਦਾ ਇਹ ਮਾਰਚ ਹੈ, ਪ੍ਰੋਟੈਸਟ ਮਾਰਚ ਹੈ, ਉਹ ਕੀਤਾ।
ਸੁਪਰੀਮ ਕੋਰਟ ਵੱਲੋਂ ਇਹ ਵੀ ਗੱਲ ਕਿਹਾ ਗੁਪਤਾ ਸਾਹਿਬ ਕਿ ਅਸੀਂ ਕੋਈ ਬਦਲਾਵ ਲੈ ਕੇ ਆਉਣ ਲਈ ਕੋਈ ਹੋਰ ਰੈਪ ਨਹੀਂ ਦੇਖ ਸਕਦੇ, ਅਸੀਂ ਕੋਈ ਬੜਾ ਐਕਸ਼ਨ ਲਵਾਂਗੇ।
ਠੀਕ ਹੈ ਗੱਲ ਉਹਨਾਂ ਦੀ, ਇਸ ਗੱਲ ਦਾ ਹੀ ਜਿਹੜਾ ਸੁਪਰੀਮ ਕੋਰਟ ਵੱਲੋਂ ਇਹ ਕਹਿਣਾ ਹੀ ਬਹੁਤ ਵੱਡੀ ਗੱਲ ਹੈ ਤੇ ਪ੍ਰਸ਼ਾਸਨ ਦੇ ਉੱਤੇ ਇੱਕ ਮੂੰਹ ਦੇ ਉੱਤੇ ਚਪੇੜ ਹੈ ਸਰਕਾਰਾਂ ਦੇ ਉੱਤੇ ਕਿ ਬਿਨਾਂ ਅਦਾਲਤਾਂ ਦੀਆਂ ਹਦਾਇਤਾਂ ਤੋਂ ਉਹ ਆਪਣਾ ਕੋਈ ਫਰਜ਼ ਨਹੀਂ ਸਮਝਦੇ ਕਿ ਉਹ ਆਪਣੇ ਤੌਰ ਤੇ ਇਹਦੇ ਬਾਰੇ ਸੋਚਣ ਜਾਂ ਕੋਈ ਸਾਰਥਕ ਕਦਮ ਹੈ ਜਿਹੜੇ ਉਸ ਸੰਬੰਧ ਦੇ ਵਿੱਚ ਉਠਾਉਣ।
ਰੋਸ ਮੁਜ਼ਾਹਰਾ ਕੀਤਾ ਗਿਆ, ਕੀ ਹੈ?
ਬਾਰ ਐਸੋਸੀਏਸ਼ਨ ਸਮਰਾਲਾ ਦੇ ਵੱਲੋਂ ਸਾਰੇ ਜਿੰਨਾ ਵੀ ਵਕੀਲ ਭਾਈਚਾਰਾ, ਉਹਨਾਂ ਦੇ ਸੱਦੇ ਦੇ ਉੱਤੇ ਜਿੰਨੀਆਂ ਵੀ ਭਰਾਤਰੀ ਜਥੇਬੰਦੀਆਂ ਸੀਗੀਆਂ, ਸੋਸ਼ਲ, ਧਾਰਮਿਕ, ਸਮਰਾਲੇ ਦੀਆਂ ਸਾਰੀਆਂ ਬਾਰ ਐਸੋਸੀਏਸ਼ਨ ਦੇ ਸੱਦੇ ਦੇ ਉੱਤੇ ਇਕੱਠੀਆਂ ਹੋਈਆਂ ਤੇ ਪੂਰੇ ਬਾਜ਼ਾਰ ਦੇ ਵਿੱਚ ਇਹ ਰੋਸ ਮਾਰਚ ਕੱਢਿਆ ਗਿਆ। ਘਟਨਾ ਜਿਹੜੀ ਹੈਗੀ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਪੂਰੇ ਹਿੰਦੁਸਤਾਨ ਦੇ ਵਿੱਚ ਜਿਹੜੀ ਕੋਲਕਾਤਾ ਦੇ ਵਿੱਚ ਇੱਕ ਡਾਕਟਰਨੀ ਸੀ, ਉਹਦੇ ਨਾਲ ਰੇਪ ਹੋਇਆ ਤੇ ਉਸ ਤੋਂ ਬਾਅਦ ਐਵੀਡੈਂਸ ਮਿਟਾਉਣ ਦੀ ਵੀ ਕੋਸ਼ਿਸ਼ ਕੀਤੀ ਗਈ। ਤੇ ਅੱਜ ਦਾ ਜਿਹੜਾ ਰੋਸ ਮੁਜ਼ਾਹਰਾ ਹੈ, ਉਹ ਇਸੇ ਉਹਦੇ 'ਚ ਆ ਕਿ ਜਿਹੜੀ ਉਹ ਡਾਕਟਰ ਸੀ ਜਿਹਦਾ ਪਹਿਲਾਂ ਰੇਪ ਹੋਇਆ ਤੇ ਬਾਅਦ ਚ ਉਹਦੀ ਡੈਥ ਹੋ ਗਈ, ਉਹਨੂੰ ਇਨਸਾਫ ਮਿਲਣਾ ਚਾਹੀਦਾ ਤੇ ਅੱਗੋਂ ਤੋਂ ਜਿਹੜੇ ਦੋਸ਼ੀ ਹੈਗੇ ਨੇ ਉਹਨਾਂ ਦੇ ਵੀ ਸਜ਼ਾਵਾਂ ਸਖਤ ਹੋਣੀਆਂ ਚਾਹੀਦੀਆਂ ਨੇ, ਤਾਂ ਕਿ ਸਾਡੀਆਂ ਜਿਹੜੀਆਂ ਬੇਟੀਆਂ ਨੇ ਉਹ ਹਿੰਦੁਸਤਾਨ ਦੇ ਵਿੱਚ ਆਪਣੇ ਜਿੱਥੇ ਵੀ ਉਹ ਰਹਿੰਦੀਆਂ ਨੇ ਮਹਿਫੂਜ਼ ਰਹਿਣ। ਇਹ ਉਹਦੇ ਸਿਲਸਿਲੇ ਦੇ ਵਿੱਚ ਅੱਜ ਰੋਸ ਮਾਰਚ ਕੱਢਿਆ ਗਿਆ।
ਸਮਰਾਲਾ ਵੱਲੋਂ ਕੀ ਡਿਟੇਲ ਹੈ?
ਹਾਂਜੀ, ਜਿਸ ਤਰ੍ਹਾਂ ਕਿ ਲਗਭਗ ਸਾਰਾ ਹਿੰਦੁਸਤਾਨ ਹੀ ਇਹ ਜਾਣਦਾ ਕਿ ਬਹੁਤ ਹੀ ਜ਼ਿਆਦਾ ਘਿਨਾਉਣੀ ਘਟਨਾ ਜਿਹੜੀ ਕਲਕੱਤਾ ਦੇ ਵਿੱਚ ਡਾਕਟਰ ਦੇ ਨਾਲ ਹੋਈ ਆ, ਅਣਮਨੁੱਖੀ ਵਰਤਾਰਾ, ਉਹਦੇ ਖਿਲਾਫ ਜੋ ਸਟੇਟ ਦਾ ਔਰ ਜਾਂਚ ਕਰਨ ਵਾਲੀ ਏਜੰਸੀਆਂ ਦਾ ਉਹਦੇ ਵਿੱਚ ਘਟੀਆ ਰੋਲ ਰਿਹਾ, ਉਹਦੇ ਬਾਰੇ ਵੀ ਸਭ ਨੂੰ ਪਤਾ। ਤੇ ਉਸੇ ਦੇ ਵਿਰੋਧ ਦੇ ਵਿੱਚ ਸਾਰੇ ਦੇਸ਼ ਦੇ ਵਿੱਚ ਵੱਖ-ਵੱਖ ਸ਼ਹਿਰਾਂ ਦੇ ਵਿੱਚ ਅਲੱਗ-ਅਲੱਗ ਤਰੀਕੇ ਨਾਲ ਪ੍ਰੋਟੈਸਟ ਕੀਤੇ ਜਾ ਰਹੇ ਨੇ, ਤਾਂ ਜੋ ਇਹ ਗੁੰਗੀਆਂ ਬੋਲੀਆਂ ਜਿਹੜੀਆਂ ਸਰਕਾਰਾਂ ਨੇ ਇਹਨਾਂ ਤੱਕ ਲੋਕਾਂ ਦੀ ਆਵਾਜ਼ ਪਹੁੰਚਾਈ ਜਾ ਸਕੇ ਤੇ ਰੇਪ ਪੀੜਤਾ ਜਿਹੜੇ ਡਾਕਟਰ ਹੈਗੀ ਆ ਉਹਨੂੰ ਇਨਸਾਫ ਆ ਜਿਹੜਾ ਉਹ ਛੇਤੀ ਤੋਂ ਛੇਤੀ ਮਿਲੇ ਤੇ ਜਿਹੜੇ ਦੋਸ਼ੀ ਨੇ, ਜਿਹੜੇ ਉਹ ਵਹਿਸ਼ੀ ਜਾਨਵਰ ਨੇ, ਉਹਨਾਂ ਨੂੰ ਛੇਤੀ ਤੋਂ ਛੇਤੀ ਫਾਂਸੀ ਦੀ ਤੇ ਸਖਤ ਤੋਂ ਸਖਤ ਸਜ਼ਾ ਜਿਹੜੀ ਉਹਨਾਂ ਨੂੰ ਉਹ ਮਿਲੇ। ਸੋ
ਸ਼ਰਮਾ ਜੀ, ਇੱਕ ਗੱਲ ਸੀਬੀਆਈ ਨੇ ਵੀ ਕਹੀ ਆ, ਕਹਿੰਦੇ ਵੀ ਸਭ ਨਾਲੋਂ ਵੱਡੀ ਗੱਲ ਤਾਂ ਇਹ ਹੋਈ ਆ ਵੀ ਜਿਹੜੀ ਪੀੜਤਾ ਦੀ ਆਇਡੈਂਟੀਟੀ ਆ ਉਹ ਵਾਇਰਲ ਕੀਤੀ ਗਈ ਆ, ਉਹਦੇ ਤੇ ਇਹਨਾਂ ਨੇ 65 FIR ਵਗੈਰਾ ਵੀ ਦਿੱਤੀਆਂ ਹੈਗੀਆਂ ਨੇ।
ਦੇਖੋ, ਇਹ ਸਾਰੇ ਮੁੱਦੇ ਨੇ ਜਿਹੜੇ ਇਹ ਲੋਕਾਂ ਦਾ ਧਿਆਨ ਭਟਕਾਉਣ ਲਈ ਨੇ। ਉਹਦੀ ਜਿਹੜੀ ਵਾਇਰਲ ਕੀਤੀ ਗਈ ਹੈ ਆਇਡੈਂਟੀਟੀ, ਇਹ ਪਹਿਲਾਂ ਦੇਖਣਾ ਚਾਹੀਦਾ ਸੀ ਨਾ ਪ੍ਰਸ਼ਾਸਨ ਨੂੰ ਕਿ ਉਹ ਲੀਕ ਨਾ ਹੁੰਦੀ ਜਾਂ ਉਹੋ ਜਿਹੀਆਂ ਇੰਸਟਰਕਸ਼ਨਾਂ ਜਾਂਦੀਆਂ, ਕਿਉਂਕਿ ਸੋਸ਼ਲ ਮੀਡੀਆ ਇੱਕ ਇਹੋ ਜਿਹਾ ਪਲੇਟਫਾਰਮ ਆ, ਉਹਦੇ ਤੇ ਗੱਲ ਫੈਲਦੀ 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 ਚਲੇ ਜਾਂਦੀ ਆ। ਸੋ ਐਵੇਂ ਦੀ ਕਾਰਵਾਈ ਕਰਨਾ ਸਿਰਫ ਤੇ ਸਿਰਫ ਇਸ ਮਾਮਲੇ ਨੂੰ ਠੰਡਾ ਕਰਨਾ ਆ ਤੇ ਜਿਹੜੇ ਪ੍ਰੋਟੈਸਟ ਕਰਦੇ ਨੇ ਲੋਕ ਉਹਨਾਂ ਨੂੰ ਡਰਾ ਕੇ ਆਪਣੇ ਘਰਾਂ 'ਚ ਵਾੜਨ ਦੀ ਕੋਸ਼ਿਸ਼ ਆ, ਇਹ ਬਹੁਤ ਮਾੜੀ ਗੱਲ ਆ। ਪ੍ਰਸ਼ਾਸਨ ਇਹਦੇ ਨਾਲੋਂ ਦੋਸ਼ੀਆਂ ਦੇ ਖਿਲਾਫ ਕਾਰਵਾਈ ਕਰੇ, ਨਾ ਕਿ ਸੋਸ਼ਲ ਮੀਡੀਆ ਤੇ ਪੋਸਟਾਂ ਪਾਉਣੇ ਵਾਲਿਆਂ ਦੇ।
ਸੁਪਰੀਮ ਕੋਰਟ ਨੇ ਇਹ ਵੀ ਕਿਹਾ ਵੀ ਆਪਾਂ ਗੱਲ ਇਕੁਐਲਿਟੀ ਦੀ ਕਰਦੇ ਤਾਂ ਹੈਗੇ ਆ, ਪਰ ਇਕੁਐਲਿਟੀ ਕਿਤੇ ਦਿਖਦੀ ਨਹੀਂ ਹੈਗੀ। ਔਰ ਜੇ ਮਹਿਲਾਵਾਂ ਦੀ ਗੱਲ ਕਰੀਏ ਤਾਂ ਮਹਿਲਾਵਾਂ ਲਈ ਕਈ ਜਗ੍ਹਾ ਤੇ ਤਾਂ ਵਾਸ਼ਰੂਮ ਵੀ ਨਹੀਂ ਅਲੱਗ ਤੋਂ ਹੁੰਦੇ, ਇਹ ਸੁਪਰੀਮ ਕੋਰਟ ਨੇ ਕਿਹਾ ਜੀ।
ਦੇਖੋ ਜੀ, ਸੁਪਰੀਮ ਕੋਰਟ ਦਾ ਧੰਨਵਾਦ ਕਿ ਉਹਨੇ ਇਸ ਮਸਲੇ ਤੇ ਇੰਨਾ ਵਧੀਆ ਉਹ ਦਿੱਤਾ ਆ ਵਿਊ। ਤੇ ਗੱਲ ਤਾਂ ਸੱਚਾਈ ਆ ਜੀ, ਆਪਾਂ ਆਲੇ ਦੁਆਲੇ ਆਪਣੇ ਸਮਾਜ ਦੇ ਵਿੱਚ ਦੇਖਦੇ ਹੀ ਆ ਤੇ ਇਹੋ ਜਿਹੀ ਘਟਨਾ ਤੋਂ ਬਾਅਦ ਜਦੋਂ ਸਮਾਜ ਚੇਤੰਨ ਹੁੰਦਾ ਤਾਂ ਫਿਰ ਜ਼ਿੰਮੇਵਾਰੀ ਬਣ ਜਾਂਦੀ ਆ ਕਿ ਆਪਾਂ ਬਣਦੀਆਂ ਜਿੰਨੀਆਂ ਵੀ ਕੋਸ਼ਿਸ਼ਾਂ ਨੇ ਇਹੋ ਜਿਹੀਆਂ ਘਟਨਾਵਾਂ ਆਉਣ ਵਾਲੇ ਸਮੇਂ 'ਚ ਨਾ ਹੋਣ, ਉਹਨਾਂ ਨੂੰ ਰੋਕਣ ਦੇ ਲਈ ਉਹ ਸਾਰੀਆਂ ਆਪਾਂ ਨੂੰ ਕੋਸ਼ਿਸ਼ਾਂ ਕਰਨੀਆਂ ਚਾਹੀਦੀਆਂ ਨੇ ਤੇ ਦੇਖਣਾ ਚਾਹੀਦਾ ਕਿ ਮਹਿਲਾਵਾਂ ਦੀ ਸੁਰੱਖਿਆ ਕਿਵੇਂ ਸੰਭਵ ਹੋ ਸਕਦੀ ਹੈ।
ਕੀ ਲੱਗਦਾ ਦੇਵਰ ਨੇ ਘਟਨਾਵਾਂ ਵੱਧਦੀਆਂ ਕਿਉਂ ਜਾ ਰਹੀਆਂ ਨੇ?
ਇਹਦੇ ਪਿੱਛੇ ਕਈ ਰਲੇ ਮਿਲੇ ਕਾਰਨ ਨੇ ਜੀ, ਸਮਾਜਿਕ, ਰਾਜਨੀਤਿਕ ਤੇ ਜਿਹੜਾ ਮੀਡੀਆ ਹੈ, ਮੀਡੀਆ ਦੇ ਵਿੱਚ ਜੋ ਅੱਜ ਕੱਲ੍ਹ ਇੰਟਰਨੈਟ ਦੇ ਵਿੱਚ ਪਰੋਸਿਆ ਜਾ ਰਿਹਾ, ਉਹ ਸਾਰਾ ਕਿਤੇ ਨਾ ਕਿਤੇ ਸਭ ਪਿੱਛੇ ਜ਼ਿੰਮੇਵਾਰ ਆ ਤੇ ਕਿਤੇ ਨਾ ਕਿਤੇ ਅਸੀਂ ਸਭ ਵੀ ਇਸ ਪਿੱਛੇ ਜ਼ਿੰਮੇਵਾਰ ਆ ਜਿਹੜੇ ਆਪਣੇ ਆਲੇ ਦੁਆਲੇ ਹੁੰਦੀਆਂ ਛੋਟੀਆਂ ਮੋਟੀਆਂ ਘਟਨਾਵਾਂ ਨੂੰ ਇਗਨੋਰ ਕਰ ਦਿੰਦੇ ਆ ਤੇ ਇਹੀ ਘਟਨਾਵਾਂ ਅੱਗੇ ਜਾ ਕੇ ਬੜੇ ਜੁਰਮਾਂ ਦੇ ਵਿੱਚ ਇਹ ਬਣ ਜਾਂਦੀਆਂ ਨੇ।